Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਰੈਸਪੀ ਟਿੱਕੀਆਂ ਦੀ। ਟਿੱਕੀਆਂ ਬਣਾਵਾਂਗੇ ਆਪਾਂ ਖੂਬ ਸਾਰੀਆਂ ਸਬਜ਼ੀਆਂ ਪਾ ਕੇ, ਬਿਲਕੁਲ ਸਿਆਲ ਵਾਲੀਆਂ ਜੋ ਵੀ ਤੁਸੀਂ ਸਬਜ਼ੀਆਂ ਹੁੰਦੀਆਂ ਨੇ, ਤੁਸੀਂ ਆਪਣੀ ਪਸੰਦ ਨਾਲ ਕੋਈ ਵੀ ਸਬਜ਼ੀ ਇਹਦੇ ਵਿੱਚ ਪਾ ਸਕਦੇ ਹੋ। ਤੇ ਟਿੱਕੀਆਂ ਬਣਾਉਣ ਵਾਸਤੇ ਆਪਾਂ ਕੀ ਕੀ ਸਮਾਨ ਲਿਆ ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਤੇ ਟਿੱਕੀਆਂ ਦੀ ਜਿਹੜੀ ਰੈਸਪੀ ਆ ਬਣਾਉਣੀ ਸ਼ੁਰੂ ਕਰਦੇ ਹਾਂ। ਟਿੱਕੀਆਂ ਬਣਾਉਣ ਵਾਸਤੇ ਆਪਾਂ ਇੱਥੇ ਲਏ ਨੇ ਜੀ ਆਲੂ। ਆਲੂ ਆਪਾਂ ਚਾਰ ਲਏ ਨੇ ਤੇ ਇਹਨਾਂ ਨੂੰ ਆਪਾਂ ਉਬਾਲ ਕੇ ਠੰਡਾ ਕਰ ਲਿਆ। ਤੇ ਨਾਲ ਹੀ ਆਪਾਂ ਲਏ ਨੇ ਇੱਥੇ ਇੱਕ ਪਿਆਜ਼ ਲਿਆ ਕੱਟ ਕੇ ਬਰੀਕ, ਦੋ ਲਈਆਂ ਮੀਡੀਅਮ ਸਾਈਜ਼ ਦੀਆਂ ਸ਼ਿਮਲਾ ਮਿਰਚਾਂ, ਇੱਕ ਗਾਜਰ ਤੇ ਚਾਰ ਤੋਂ ਪੰਜ ਹਰੀਆਂ ਮਿਰਚਾਂ ਕੱਟ ਕੇ, ਤੇ ਥੋੜਾ ਜਿਹਾ ਲਿਆ ਆਪਾਂ ਅਦਰਕ। ਤੇ ਨਾਲ ਹੀ ਆਪਾਂ ਇੱਥੇ ਲਈ ਹੈ ਜੀ ਸੁੱਕੀ ਮੇਥੀ। ਸੁੱਕੀ ਮੇਥੀ ਦਾ ਟੇਸਟ ਹੈ ਜਿਹੜਾ ਟਿੱਕੀਆਂ ਵਿੱਚ ਬਹੁਤ ਵਧੀਆ ਹੁੰਦਾ। ਤੇ ਨਾਲ ਹੀ ਆਪਾਂ ਇੱਥੇ ਲਿਆ ਜੀ ਅਰਾਰੋਟ। ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਕੱਦੂਕਸ਼ ਕਰ ਲਾਂਗੇ। ਆਲੂ ਆਪਾਂ ਕੱਦੂਕਸ਼ ਕਰ ਲਏ ਨੇ ਤੇ ਹੁਣ ਆਪਾਂ ਆਲੂਆਂ ਨੂੰ ਕੱਢ ਲਾਂਗੇ ਜੀ ਇੱਕ ਵੱਡੇ ਭਾਂਡੇ ਦੇ ਵਿੱਚ। ਤੇ ਨਾਲ ਹੀ ਹੁਣ ਆਪਾਂ ਪਾ ਦਾਂਗੇ ਜੀ ਸਬਜ਼ੀਆਂ, ਸ਼ਿਮਲਾ ਮਿਰਚਾਂ ਪਾ ਦਾਂਗੇ। ਸਬਜ਼ੀ ਇੱਥੇ ਕੋਈ ਵੀ ਤੁਸੀਂ ਆਪਣੀ ਪਸੰਦ ਦੀ ਲੈ ਸਕਦੇ ਹੋ, ਪਿਆਜ਼, ਅਦਰਕ, ਗਾਜਰ ਤੇ ਨਾਲ ਹੀ ਆਪਾਂ ਪਾ ਦਾਂਗੇ ਹਰੀ ਮਿਰਚ। ਤੇ ਦੋ ਚਮਚ ਆਪਾਂ ਲਈ ਹੈ ਜੀ ਸੁੱਕੀ ਮੇਥੀ, ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥ ਦੇ ਉੱਤੇ ਮਸਲ ਕੇ ਤੇ ਫਿਰ ਪਾਵਾਂਗੇ। ਤੇ ਤਿੰਨ ਚਮਚ ਆਪਾਂ ਪਾ ਦਾਂਗੇ ਜੀ ਅਰਾਰੋਟ ਦਾ। ਤੇ ਇੱਕ ਚਮਚ ਪਾ ਦਾਂਗੇ ਜੀ ਆਪਾਂ ਨਮਕ ਦਾ, ਅੱਧਾ ਚਮਚ ਆਪਾਂ ਪਾ ਦਾਂਗੇ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਹੋਈਆਂ ਨੇ। ਤੇ ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਅਜਵਾਇਣ ਦਾ। ਤੇ ਇੱਕ ਚਮਚ ਆਪਾਂ ਲਿਆ ਜੀ ਇੱਥੇ ਅਮਚੂਰ ਪਾਊਡਰ। ਤੇ ਹੁਣ ਇਹਨੂੰ ਸਾਰੇ ਮਟੀਰੀਅਲ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਆਲੂ ਜਿਹੜੇ ਸਬਜ਼ੀਆਂ ਦੇ ਵਿੱਚ ਕਰ ਲਏ ਨੇ ਚੰਗੀ ਤਰ੍ਹਾਂ ਮਿਕਸ, ਤੇ ਹੁਣ ਆਪਾਂ ਇਹਨਾਂ ਦੀਆਂ ਟਿੱਕੀਆਂ ਨੂੰ ਕਰਦੇ ਹਾਂ ਤਿਆਰ। ਹੁਣ ਥੋੜੇ ਥੋੜੇ ਆਲੂ ਲੈ ਕੇ ਤੇ ਆਪਾਂ ਟਿੱਕੀਆਂ ਨੂੰ ਕਰ ਲੈਂਦੇ ਹਾਂ ਜੀ ਤਿਆਰ। ਜੇਕਰ ਤੁਹਾਨੂੰ ਲੱਗਦਾ ਕਿ ਆਪਣੇ ਆਲੂ ਜਿਹੜੇ ਥੋੜੇ ਢਿੱਲੇ ਨੇ ਤੇ ਤੁਸੀਂ ਇਹਦੇ ਵਿੱਚ ਜਿੱਦਾਂ ਚੌਲਾਂ ਦਾ ਆਟਾ ਹੋ ਗਿਆ, ਅਰਾਰੋਟ ਹੋਰ ਪਾ ਸਕਦੇ ਹੋ। ਆਪਾਂ ਇਹਨਾਂ ਦੀਆਂ ਛੋਟੀਆਂ ਛੋਟੀਆਂ ਟਿੱਕੀਆਂ ਬਣਾ ਕੇ ਇਸ ਤਰ੍ਹਾਂ ਕਰ ਲਾਂਗੇ ਜੀ ਤਿਆਰ। ਦੇਖੋ, ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਨੂੰ ਬਣਾ ਲੈਂਦੇ ਹਾਂ। ਅੱਗ ਆਪਾਂ ਚੁੱਲ੍ਹੇ 'ਚ ਬਾਲ ਲਈ ਆ ਤੇ ਤਵਾ ਰੱਖ ਦਿੱਤਾ ਚੁੱਲ੍ਹੇ ਤੇ। ਤੇ ਹੁਣ ਆਪਾਂ ਪਾ ਦਿੰਨੇ ਆ ਜੀ ਤਵੇ ਦੇ ਉੱਤੇ ਸਰ੍ਹੋਂ ਦਾ ਤੇਲ। ਤੇਲ ਦੇ ਵਿੱਚ ਫਰਾਈ ਕੀਤੀ ਹੋਈ ਟਿੱਕੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਤੇਲ ਨੂੰ ਹੁਣ ਕਰ ਲੈਂਦੇ ਆ ਚੰਗੀ ਤਰ੍ਹਾਂ ਗਰਮ। ਤੇਲ ਹੋ ਗਿਆ ਚੰਗੀ ਤਰੀਕੇ ਨਾਲ ਗਰਮ ਤੇ ਹੁਣ ਆਪਾਂ ਤੇਲ ਦੇ ਵਿੱਚ ਛੱਡਦੇ ਹਾਂ ਜੀ ਟਿੱਕੀਆਂ ਨੂੰ ਬਿਲਕੁਲ ਹਲਕੇ ਹੱਥਾਂ ਦੇ ਨਾਲ। ਚਾਰ ਟਿੱਕੀਆਂ ਆਪਾਂ ਇੱਕ ਸਾਈਡ ਇੱਕ ਵਾਰੀ 'ਚ ਰੱਖ ਦਾਂਗੇ ਤੇਲ ਦੇ ਵਿੱਚ। ਤੇ ਹੁਣ ਆਪਾਂ ਚਮਚ ਦੇ ਨਾਲ ਥੋੜਾ ਥੋੜਾ ਤੇਲ ਇਸ ਤਰ੍ਹਾਂ ਟਿੱਕੀਆਂ ਦੇ ਉੱਤੇ ਪਾ ਦਾਂਗੇ। ਹੁਣ ਆਪਾਂ ਟਿੱਕੀਆਂ ਦੀ ਸਾਈਡ ਨੂੰ ਹਲਕੇ ਹੱਥਾਂ ਦੇ ਨਾਲ ਕਰ ਦਾਂਗੇ ਜੀ ਚੇਂਜ। ਦੇਖੋ ਕਿੰਨੀਆਂ ਵਧੀਆ ਟਿੱਕੀਆਂ ਆਪਣੀਆਂ ਫਰਾਈ ਹੋਈਆਂ ਨੇ ਇੱਕ ਸਾਈਡ ਤੋਂ, ਤੇ ਦੂਜੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਇਹਨਾਂ ਦੀ ਚੇਂਜ ਕਰ ਦਿੰਦੇ ਹਾਂ। ਤੇ ਲਓ ਜੀ, ਟਿੱਕੀਆਂ ਆਪਣੀਆਂ ਫਰਾਈ ਹੋ ਚੁੱਕੀਆਂ ਨੇ ਪੂਰੀਆਂ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਨਾਂ ਦਾ ਜਿਹੜਾ ਕਲਰ ਆਇਆ। ਤੇ ਹੁਣ ਆਪਾਂ ਟਿੱਕੀਆਂ ਨੂੰ ਇੱਕ ਸਾਈਡ ਤੇ ਕੱਢ ਦਿੰਦੇ ਆ ਜੀ, ਜਿਹੜਾ ਇਹਨਾਂ ਦਾ ਐਕਸਟਰਾ ਤੇਲ ਆ ਉਹ ਸਾਰਾ ਨਿਚੜ ਜਾਏਗਾ। ਤੇ ਹੁਣ ਬਾਕੀ ਦੀਆਂ ਰਹਿੰਦੀਆਂ ਵੀ ਆਪਾਂ ਪਾ ਲੈਂਦੇ ਆ ਟਿੱਕੀਆਂ। ਜਿਹੜੀ ਰਹਿ ਗਈ ਇੱਕ, ਇਹ ਵੀ ਆਪਾਂ ਪਾ ਹੀ ਦਿੰਦੇ ਆ। ਪਹਿਲਾਂ ਫਰਾਈ ਕੀਤੀਆਂ ਹੋਈਆਂ ਟਿੱਕੀਆਂ ਨੂੰ ਆਪਾਂ ਉਤਾਰ ਲੈਂਦੇ ਆ ਜੀ, ਪਲੇਟ ਵਿੱਚ ਰੱਖ ਲੈਂਦੇ ਆ ਕੱਢ ਕੇ।
ਤੇ ਲਓ ਜੀ, ਟਿੱਕੀਆਂ ਆਪਾਂ ਸਾਰੀਆਂ ਫਰਾਈ ਕਰ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਇਸ ਤਵੇ ਦੀ ਇੱਕ ਸਾਈਡ ਦੇ ਉੱਤੇ ਕੱਢ ਦਿੰਨੇ ਆ। ਤੇ ਹੁਣ ਆਪਾਂ ਇਹਨਾਂ ਟਿੱਕੀਆਂ ਨੂੰ ਕੱਢ ਲੈਂਦੇ ਆ ਪਲੇਟ ਦੇ ਵਿੱਚ। ਤੇ ਲਓ ਜੀ, ਟਿੱਕੀਆਂ ਆਪਾਂ ਬਣਾ ਕੇ ਕਰ ਲਈਆਂ ਨੇ ਤਿਆਰ। ਤੇ ਅੱਜ ਦੀਆਂ ਟਿੱਕੀਆਂ ਨੂੰ ਆਪਾਂ ਟਮਾਟੋ ਕੈਚਅਪ ਤੇ ਪੁਦੀਨੇ ਤੇ ਹਰੇ ਧਨੀਏ ਦੀ ਚਟਨੀ ਨਾਲ ਸਰਵ ਕਰਾਂਗੇ। ਪੁਦੀਨੇ ਤੇ ਹਰੇ ਧਨੀਏ ਦੀ ਚਟਨੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਇਸ ਕਰਕੇ ਆਪਾਂ ਇਸ ਦੀ ਵੀਡੀਓ ਬਹੁਤ ਸਾਰੀਆਂ ਪਾਈਆਂ ਹੋਈਆਂ ਨੇ ਚਟਨੀ ਦੀਆਂ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਟਿੱਕੀਆਂ ਦੀ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਚੈਨਲ ਨੂੰ ਤੇ ਸਬਸਕ੍ਰਾਈਬ ਵੀ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਵੇਖ ਸਕਦੇ ਹੋ ਕਿ ਟਿੱਕੀਆਂ ਆਪਣੀਆਂ ਬਹੁਤ ਹੀ ਜ਼ਿਆਦਾ ਖਸਤਾ ਕਰਾਰੀਆਂ ਬਣ ਕੇ ਤਿਆਰ ਹੋਈਆਂ ਨੇ ਤੇ ਨਹੀਂ ਇਹਨਾਂ ਦੀ ਆਵਾਜ਼ ਤੋਂ ਹੀ ਇਹਨਾਂ ਦਾ ਪਤਾ ਲਗਾ ਸਕਦੇ ਹੋ। ਟਿੱਕੀਆਂ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈਆਂ ਨੇ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।